ਮਾਨ ਸਰਕਾਰ ਵੱਡੇ ਪੱਧਰ ਤੇ ਮਨਾਵੇਗੀ ਸ੍ਰੀ ਗੁਰੂ ਰਵਿਦਾਸ ਜੀ ਦਾ ਸਾਢੇ ਛੇ ਸੌਵਾਂ ਪ੍ਰਕਾਸ਼ ਪੁਰਬ। ਦੱਸੀਏ ਕਿ ਇਸ ਮੌਕੇ ਤੇ ਕੈਬਨਿਟ ਮੀਟਿੰਗ ਦੇ ਵਿੱਚ ਉਲੀਕੇ ਗਏ ਪ੍ਰੋਗਰਾਮਾਂ ਦੇ ਬਾਰੇ ਦੱਸ ਦਿੰਦੇ ਹਾਂ ਕਿ ਚਾਰ ਫਰਵਰੀ ਨੂੰ ਕੁਰਾਲਗੜ੍ਹ ਸਾਹਿਬ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਦੀ ਆਰੰਭਤਾ ਦੇ ਨਾਲ ਸਮਾਗਮਾਂ ਦੀ ਸ਼ੁਰੂਆਤ ਹੋਵੇਗੀ ਅਤੇ ਇਹ ਸਮਾਗਮ ਜੋ ਕਿ ਸਾਲ ਭਰ ਜਾਰੀ ਰਹਿਣਗੇ। ਛੇ ਫਰਵਰੀ ਨੂੰ ਹੋਵੇਗਾ ਰਾਜ ਪੱਧਰੀ ਸਮਾਗਮ ਅਤੇ ਇਸ ਦੇ ਨਾਲ ਨਾਲ ਦੱਸੀਏ ਕਿ ਨਵੰਬਰ ਦੋ ਹਜ਼ਾਰ ਛੱਬੀ ਦੇ ਵਿੱਚ ਖੁਰਾਲਗੜ੍ਹ ਸਾਹਿਬ ਵਿਖੇ ਹੋਵੇਗਾ ਕੀਰਤਨ ਦਰਬਾਰ ਅਤੇ ਬੇਗਮਪੁਰਾ 'ਚ ਸਮਾਗਮ। ਗੁਰੂ ਸਾਹਿਬ ਜੀ ਦੇ ਜੀਵਨ ਤੇ ਸਿੱਖਿਆ ਸੰਬੰਧੀ ਸਤਾਈ ਫਰਵਰੀ ਤੋਂ ਅਗਲੇ ਸਾਲ ਫਰਵਰੀ ਤੱਕ ਪਿੰਡ-ਪਿੰਡ ਕਰਵਾਏ ਜਾਣਗੇ ਸਮਾਗਮ। ਸੋ ਮਾਨ ਸਰਕਾਰ ਦੇ ਵੱਲੋਂ ਇਹ ਖਾਸ ਉਪਰਾਲਾ ਕੀਤਾ ਜਾ ਰਿਹਾ ਹੈ ਤੇ ਸ੍ਰੀ ਗੁਰੂ ਰਵਿਦਾਸ ਜੀ ਦੇ ਛੇ ਸੌ ਪੰਜਾਹਵੇਂ ਪ੍ਰਕਾਸ਼ ਪੁਰਬ ਤੇ ਮਾਨ ਸਰਕਾਰ ਦੇ ਵੱਲੋਂ ਵੱਡੇ ਪੱਧਰ ਦੇ ਉੱਤੇ ਜੋ ਸਮਾਗਮ ਨੇ ਉਹ ਕਰਵਾਏ ਜਾਣਗੇ। ਅਤੇ ਸਮਾਗਮਾਂ ਦੀ ਜੇਕਰ ਗੱਲ ਕਰੀਏ ਤਾਂ ਸਮੇਂ-ਸਮੇਂ ਤੇ ਸਾਲ ਭਰ ਇਹ ਸਮਾਗਮ ਜੋ ਕਿ ਚੱਲਦੇ ਰਹਿਣਗੇ ਤੇ ਖੁਰਾਲਗੜ੍ਹ ਸਾਹਿਬ ਤੋਂ ਇਸ ਦੀ ਸ਼ੁਰੂਆਤ ਜੋ ਕਿ ਹੋਣ ਜਾ ਰਹੀ ਹੈ ਅਤੇ ਜੋ ਇਹ ਸ਼ੁਰੂਆਤ ਜੋ ਕਿ ਇਸ ਤੋਂ ਬਾਅਦ ਇਹ ਪੂਰਾ ਸਾਲ ਇਸੇ ਤਰ੍ਹਾਂ ਚੱਲਦੇ ਦਿਖਾਈ ਦੇਣਗੇ। ਸੋ ਦੱਸੀਏ ਕਿ ਮਾਨ ਸਰਕਾਰ ਤੇ ਸ਼ਰਧਾ ਤੇ ਸਤਿਕਾਰ ਦੇ ਨਾਲ ਸ੍ਰੀ ਗੁਰੂ ਰਵਿਦਾਸ ਜੀ ਦੇ ਛੇ ਸੌ ਪੰਜਾਹਵੇਂ ਪ੍ਰਕਾਸ਼ ਦਿਹਾੜੇ ਨੂੰ ਮਨਾਉਣ ਜਾ ਰਹੀ ਹੈ। ਪੂਰਾ ਸਾਲ ਸਮਾਗਮ ਚੱਲਣਗੇ ਜੋ ਕਿ ਅੱਜ ਤੋਂ ਸ਼ੁਰੂ ਹੋਣ ਜਾ ਰਹੇ ਨੇ ਅਤੇ ਇਸ ਦੌਰਾਨ ਦੱਸੀਏ ਕਿ ਸੂਬੇ ਭਰ ਦੇ ਵਿੱਚ ਵੱਖ-ਵੱਖ ਪਿੰਡਾਂ ਦੇ ਵਿੱਚ, ਵੱਖ-ਵੱਖ ਸ਼ਹਿਰਾਂ ਦੇ ਵਿੱਚ ਜਾ ਕੇ ਜੋ ਸਿੱਖਿਆਵਾਂ ਦਾ ਪ੍ਰਚਾਰ ਕੀਤਾ ਜਾਵੇਗਾ ਕਿ ਕਿਵੇਂ ਗੁਰੂ ਸਾਹਿਬ ਨੇ ਜੋ ਇਸ ਸੰਸਾਰ ਨੂੰ ਜੋ ਮਾਰਗਦਰਸ਼ਨ ਕੀਤੇ ਨੇ ਉਸ ਬਾਰੇ ਦੱਸਿਆ ਜਾਵੇਗਾ। ਸੋ ਮਾਨ ਸਰਕਾਰ ਦੇ ਵੱਲੋਂ ਜੋ ਕਿ ਚਾਰ ਫਰਵਰੀ ਨੂੰ ਕੁਰਾਲਗੜ੍ਹ ਸਾਹਿਬ ਵਿਖੇ ਸ਼੍ਰੀ ਅਖੰਡ ਪਾਠ ਸਾਹਿਬ ਦੀ ਆਰੰਭਤਾ ਦੇ ਨਾਲ ਸਮਾਗਮਾਂ ਦੀ ਸ਼ੁਰੂਆਤ ਹੋ ਜਾਵੇਗੀ ਅਤੇ ਛੇ ਫਰਵਰੀ ਨੂੰ ਜੋ ਕਿ ਰਾਜ ਪੱਧਰੀ ਸਮਾਗਮ ਵੀ ਹੋਵੇਗਾ। ਤੇ ਅਸੀਂ ਕਿ ਇਸ ਦੌਰਾਨ ਜੋ ਕਿ ਨਵੰਬਰ ਦੋ ਹਜ਼ਾਰ ਛੱਬੀ ਦੇ ਵਿੱਚ ਖੁਰਾਲਗੜ੍ਹ ਸਾਹਿਬ ਵਿਖੇ ਕੀਰਤਨ ਦਰਬਾਰ ਅਤੇ ਬੇਗਮਪੁਰਾ ਦੇ ਵਿੱਚ ਸਮਾਗਮ ਹੋਵੇਗਾ ਅਤੇ ਇਸ ਤੋਂ ਬਾਅਦ ਗੁਰੂ ਸਾਹਿਬ ਜੀ ਦੇ ਜੀਵਨ ਅਤੇ ਸਿੱਖਿਆਵਾਂ ਦੇ ਨਾਲ ਸੰਬੰਧਿਤ ਸਤਾਈ ਫਰਵਰੀ ਤੋਂ ਅਗਲੇ ਸਾਲ ਤੱਕ Punjab ਦੇ ਸਾਰੇ ਹੀ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਾ ਕੇ ਛੋਟੇ ਵੱਡੇ ਕਈ ਸਮਾਗਮ ਕਰਾਏ ਜਾਣਗੇ ਅਤੇ ਇਹਨਾਂ ਸਮਾਗਮਾਂ ਦੇ ਵਿੱਚ Punjab ਸਰਕਾਰ ਦੇ ਸਾਰੇ ਹੀ ਰਾਜ ਮੰਤਰੀ ਨੇ ਜੋ ਸ਼ਾਮਲ ਹੋਣਗੇ ਅਤੇ ਇਸ ਦੇ ਨਾਲ ਨਾਲ Punjab ਸਰਕਾਰ ਦੇ ਜੋ ਮੰਤਰੀਆਂ ਦੇ ਨਾਲ ਨਾਲ ਬਾਕੀ ਵਿਧਾਇਕ ਅਤੇ ਹਰ ਇੱਕ ਕਹਿ ਸਕਦੇ ਹਾਂ ਕਿ ਕਾਰਜਕਰਤਾ ਇਹਨਾਂ ਸਮਾਗਮਾਂ ਦੇ ਵਿੱਚ ਹਿੱਸਾ ਲਵੇਗਾ। ਅਤੇ ਦੱਸੀ ਕਿ ਚਾਰ ਫਰਵਰੀ ਤੋਂ ਇਸ ਸਮਾਗਮਾਂ ਦੀ ਸ਼ੁਰੂਆਤ ਹੋ ਕੇ ਅਗਲੇ ਸਾਲ ਫਰਵਰੀ ਤੱਕ ਸਮਾਗਮਾਂ ਦੀ ਜੋ ਕਿ ਇਸੇ ਤਰੀਕੇ ਦੇ ਨਾਲ ਜੋ ਜੋ ਪ੍ਰੋਗਰਾਮ ਨੇ ਉਹ ਉਲੀਕੇ ਜਾਣਗੇ। ਤੇ ਦੱਸੀਏ ਕਿ ਸਾਢੇ ਛੇ ਸੌਵੇਂ ਪ੍ਰਕਾਸ਼ ਪੁਰਬ ਤੇ ਮਾਨ ਸਰਕਾਰ ਦੇ ਵੱਲੋਂ ਵੱਡੇ ਪੱਧਰ ਤੇ ਸਮਾਗਮ ਕਰਾਏ ਜਾਣ ਦੀ ਜਾਣਕਾਰੀ ਹੈ ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ ਵੀ ਸਾਂਝੀ ਕੀਤੀ ਜਾ ਰਹੀ ਹੈ, ਜਿਸ ਦੀ ਅੱਜ ਤੋਂ ਸ਼ੁਰੂਆਤ ਜੋ ਕਿ ਹੋ ਜਾਵੇਗੀ ਅਤੇ ਇਹ ਸ਼ੁਰੂਆਤ ਤੋਂ ਬਾਅਦ ਸਾਲ ਭਰ ਸਮਾਗਮ ਇਸੇ ਤਰ੍ਹਾਂ ਚੱਲਦੇ ਦਿਖਾਈ ਦੇਣਗੇ ਅਤੇ ਜੋ ਪਿੰਡ-ਪਿੰਡ, ਸ਼ਹਿਰ-ਸ਼ਹਿਰ ਦੇ ਵਿੱਚ ਜਾ ਕੇ ਪੂਰਾ ਇੱਕ ਸਾਲ ਜੋ ਕਿ ਗੁਰੂ ਸਾਹਿਬ ਜੀ ਦੇ ਜੀਵਨ ਦੇ ਸਿੱਖਿਆ ਸੰਬੰਧੀ ਸਤਾਈ ਫਰਵਰੀ ਤੋਂ ਜੋ ਕਿ ਅਗਲੇ ਸਾਲ ਫਰਵਰੀ ਤੱਕ ਜੋ ਸਮਾਗਮ ਹੋਣਗੇ ਅਤੇ ਲੋਕਾਂ ਨੂੰ ਗੁਰੂ ਸਾਹਿਬ ਦੇ ਜੀਵਨ ਦੇ ਬਾਰੇ ਦੱਸਿਆ ਜਾਵੇਗਾ।